Guru Nanak ਪਾਤਸ਼ਾਹ ਇੰਨੇ ਉਦਾਸ ਕਿਉਂ ਸਨ? ਉਹਨਾਂ ਨੇ ਇੰਨੀ ਯਾਤਰਾ ਕਿਉਂ ਕੀਤੀ? ਉਹ ਕਿਹੜੀ-ਕਿਹੜੀ ਥਾਂ ਤੇ ਗਏ? ਉਹਨਾਂ ਨੇ ਕੀ ਕੀ ਚੀਜ਼ਾਂ ਸਿਖਾਈਆਂ? ਇਹ ਸਭ ਜਾਣਨ ਲਈ ਅੱਜ ਹੀ ਰਜਿਸਟਰ ਕਰੋ ਗੁਰਮਤਿ ਕ੍ਰੈਸ਼ ਕੋਰਸ। ਜੇ ਤੁਹਾਡੀ ਉਮਰ ਪੱਚੀ ਸਾਲ ਤੋਂ ਘੱਟ ਹੈ, ਤੁਸੀਂ ਇਸ ਕ੍ਰੈਸ਼ ਕੋਰਸ ਨੂੰ ਅਟੈਂਡ ਕਰਕੇ ਜਿੱਤ ਸਕਦੇ ਹੋ ਆਈਫੋਨ, ਪਲੇਸਟੇਸ਼ਨ ਪੰਜ, ਏਅਰਪੋਡਸ ਜਾਂ ਫਿਰ ਨਕਦ ਇਨਾਮ, ਜਿੱਦਾਂ ਕਿ ਪੰਜਾਹ ਹਜ਼ਾਰ, ਪੈਂਤੀ ਹਜ਼ਾਰ ਤੇ ਪੰਜ ਹਜ਼ਾਰ ਰੁਪਏ। ਇਹ ਕੋਰਸ ਸਿਰਫ ਲਾਈਵ ਹੀ ਦੇਖਿਆ ਜਾ ਸਕਦਾ ਹੈ ਤੇ ਜਿਹੜੇ ਬੱਚੇ ਸਵਾਲਾਂ ਦੇ ਸਹੀ ਜਵਾਬ ਦੇਣਗੇ, ਉਹਨਾਂ ਨੂੰ ਔਨ the spot ਇਨਾਮਾਤ ਵੀ ਦਿੱਤੇ ਜਾਣਗੇ। ਆਓ ਆਪਣੇ ਘਰਾਂ 'ਚ ਬੈਠ ਕੇ ਜਿਸ ਤਰ੍ਹਾਂ ਆਪਾਂ ਮੂਵੀਆਂ ਦੇਖਦੇ ਹਾਂ, ਗੁਰੂ ਨਾਨਕ ਪਾਤਸ਼ਾਹ ਦੀ ਸਾਰੀ ਉਦਾਸੀਆਂ ਦੇ ਦਰਸ਼ਨ ਕਰੀਏ। ਯਾਦ ਰੱਖਣਾ, ਇਹ ਕੋਰਸ ਬਿਲਕੁਲ ਫ੍ਰੀ ਹੈ, ਪਰ ਰਜਿਸਟ੍ਰੇਸ਼ਨ ਕੰਪਲਸਰੀ ਹੈ। ਅੱਜ ਹੀ ਰਜਿਸਟਰ ਕਰੋ W W W dot G G S S C dot C A ਤੇ।